Lokchetnatv ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਮੋਹਾਲੀ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਅਸੀਂ ਵੱਖ-ਵੱਖ ਮੁੱਦਿਆਂ ਦੇ ਉੱਤੇ ਕਿਸੇ ਨਾ ਕਿਸੇ ਲੀਡਰ ਦੇ ਨਾਲ, ਕਿਸੇ ਸਮਾਜਿਕ ਕਾਰਕੁਨ ਦੇ ਨਾਲ ਭਖਵੇਂ ਇਸ਼ੂ ਦੇ ਉੱਤੇ, ਭਖਵੇਂ ਮੁੱਦਿਆਂ ਦੇ ਉੱਤੇ ਚਰਚਾ ਵਿਚਾਰ ਕਰਦੇ ਆ। ਅੱਜ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਥੇਦਾਰ ਤੇ ਹਲਕਾ ਮੋਹਾਲੀ ਦੇ ਇੰਚਾਰਜ ਸਰਦਾਰ ਪ੍ਰਵਿੰਦਰ ਸਿੰਘ ਸੁਹਾਣਾ ਮੌਜੂਦ ਹੈ। ਅੱਜ ਜਿਹੜਾ ਮੁੱਦਾ ਹੈਗਾ, ਉਹ ਝੋਨੇ ਨੂੰ ਲੈ ਕੇ ਹੈ। ਬਹੁਤ ਸਾਰੀ ਪ੍ਰੋਬਲਮ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ ਬੀਜ ਦੇ ਨਾਲ ਜਿਹੜਾ ਬਹੁਤ ਸਾਰਾ ਝਾੜ ਜੀਰੀ ਦਾ ਘਟਿਆ, ਉਹਦੇ ਸਬੰਧ ਦੇ ਵਿੱਚ ਗੱਲ ਕਰਨ ਵਾਸਤੇ ਅੱਜ ਅਸੀਂ ਸੁਹਾਣਾ ਸਾਹਿਬ ਕੋਲੇ ਆਏ ਆ। ਸੁਹਾਣਾ ਸਾਹਿਬ, ਦੱਸਿਓ ਜੀ, ਮਸਲਾ ਕੀ ਹੈ?
ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਖਾਲਵੀ ਸਾਹਿਬ, ਅੱਜ ਆ ਜਿਹੜੀ ਤੁਹਾਡੇ ਮੇਰੇ ਪਿੱਛੇ ਜਿਹੜੀ ਝੋਨੇ ਦੀ ਫਸਲ ਹੈ, ਝੋਨੇ ਦੀ ਫਸਲ ਦੇ ਬਾਰੇ ਚ ਆਪਾਂ ਅੱਜ ਸਾਰੇ ਇਕੱਠੇ ਹੋਏ ਆ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਇੱਕ PR 131 ਜਿਹੜਾ ਨਾਮ ਦਾ ਬੀਜ, ਉਹ ਪੰਜਾਬ ਸਰਕਾਰ ਨੇ, ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਖਰੀਦਿਆ, ਯੂਨੀਵਰਸਿਟੀ ਤੋਂ ਸਿੱਧੇ ਵੀ ਕਿਸਾਨ ਖਰੀਦ ਕੇ ਲਿਆਏ। ਪਰ ਅੱਜ ਉਸ ਦੀ ਜਿਹੜੀ ਜਦੋਂ ਫਸਲ ਵੱਢਣ ਤੇ ਆਈ ਤਾਂ ਜਿਹੜਾ ਉਹਦਾ ਝਾੜ ਹੈ ਉਹ ਬੜਾ ਘੱਟ ਨਿਕਲ ਰਿਹਾ। ਅੱਜ 15 ਤੋਂ 18, 18 ਤੋਂ 20 ਕੁਇੰਟਲ ਤੋਂ ਉੱਪਰ ਕਿਸੇ ਦਾ ਮੇਰੇ ਖਿਆਲ ਨਾਲ ਝਾੜ ਨਹੀਂ ਗਿਆ, ਜਦੋਂ ਕਿ ਯੂਨੀਵਰਸਿਟੀ ਵੱਲੋਂ 32 ਤੋਂ 33 ਕੁਇੰਟਲ ਦਾ ਜਿਹੜਾ ਸੀਗਾ ਝਾੜ ਨਿਕਲਣ ਦਾ ਵਾਅਦਾ ਕੀਤਾ ਗਿਆ ਸੀਗਾ। ਸੋ ਜਿਹੜਾ 40% ਦਾ ਇਹ ਕੱਟ ਕਿਸਾਨ ਨੂੰ ਲੱਗਿਆ, ਕਿਸਾਨ ਦਾ ਕਸੂਰ ਕੀ ਹੈ? ਕਿਸਾਨ ਨੇ ਬੀਜ ਇਹਨਾਂ ਦੀ ਯੂਨੀਵਰਸਿਟੀ ਤੋਂ ਲਿਆ, ਸਰਕਾਰ ਤੋਂ ਸਰਟੀਫਾਈਡ ਬੀਜ ਲਿਆ, ਪਰ ਝਾੜ ਘੱਟ ਨਿਕਲਿਆ, ਜਿਸ ਕਾਰਨ ਅੱਜ ਕਿਸਾਨ ਬੜਾ ਚਿੰਤਾ 'ਚ ਹੈ। ਖਾਸ ਕਰ ਉਹ ਲੋਕ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਕੇ ਅੱਜ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਨੇ, ਉਹਨਾਂ ਨੂੰ 10-10 ਕੁਇੰਟਲ ਦਾ ਸਿੱਧਾ ਕੱਟ, ਜਿਹੜੀ ਉਹਨਾਂ ਨੂੰ ਪੈਸਾ ਬਚਣਾ ਸੀਗਾ ਇਸ ਫਸਲ ਵੇਚ ਕੇ, ਉਹ ਭਰਪਾਈ ਨਹੀਂ ਹੋ ਰਹੀ। ਸੋ ਇਸ ਕਰਕੇ ਅੱਜ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਇਹਦੀ ਵਿਸ਼ੇਸ਼ ਤੌਰ ਤੇ ਗਰਦਾਰੀ ਕੀਤੀ ਜਾਵੇ। ਗਰਦੌਰੀ ਹੋਣ ਤੋਂ ਬਾਅਦ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਝਾੜ ਘੱਟ ਨਿਕਲਿਆ, ਖਾਸ ਕਰ ਇਹ ਪਟਿਆਲਾ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ 'ਚ ਜ਼ਿਆਦਾ ਇਹ ਹਾਲਾਤ ਬਣੇ ਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਇਹਦੀ ਫੌਰੀ ਤੌਰ ਤੇ ਗਰਦੌਰੀ ਕਰਾਉਣ। ਗਰਦੌਰੀ ਕਰਾਉਣ ਤੋਂ ਬਾਅਦ ਜਿਹੜੇ ਕਿਸਾਨ ਇਸ ਤੋਂ ਪੀੜਤ ਨੇ, ਜਿਹੜਿਆਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਨ। ਘੱਟੋ ਘੱਟ 20,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਇਹ ਮੁਆਵਜ਼ਾ ਸਰਕਾਰ ਨੂੰ, ਕਿਸਾਨ ਨੂੰ ਦੇਣਾ ਚਾਹੀਦਾ।
ਤੁਸੀਂ ਕੀ ਸਮਝਦੇ ਹੋ ਸੁਹਾਣਾ ਸਾਹਿਬ ਕਿ ਇਹਦੇ ਵਿੱਚ ਦੋਸ਼ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਜਾਂ ਕਿਸਾਨਾਂ ਦਾ? ਜਿਵੇਂ ਕਿਸਾਨ ਜਦੋਂ ਫਸਲ ਦੀ ਵਾਹੀ ਬਿਜਾਈ ਕਰਦਾ ਹੈ, ਉਹਦੀ ਸਾਂਭ ਸੰਭਾਲ ਕਰਦਾ ਹੈ, ਕਿਤੇ ਉਹਨਾਂ ਦੀ ਅਣਦੇਖੀ ਕਾਰਨ ਜਾਂ ਉਹਨਾਂ ਦੀ ਅਣਗਹਿਲੀ ਕਾਰਨ ਤਾਂ ਨਹੀਂ ਬੀਜ ਦਾ ਘੱਟ ਨਿਕਲਿਆ?
ਨਹੀਂ, ਬਾਕੀ ਜਿਹੜੀ ਹੋਰ PR 131 ਨੂੰ ਛੱਡ ਕੇ ਜਿਹੜੀ ਹੋਰ ਜਿਹੜੇ ਲਾਈਆਂ ਹੋਈਆਂ ਜਿਹੜੀ ਇਹ ਝੋਨਾ, ਉਹਦੇ 'ਚ ਘੱਟ ਪ੍ਰੋਬਲਮ ਆ ਰਹੀ ਹੈ। ਸੋ ਇਸ ਕਰਕੇ ਇਹਦੇ ਕਿਤੇ ਨਾ ਕਿਤੇ ਜ਼ਿੰਮੇਵਾਰ ਪੰਜਾਬ ਸਰਕਾਰ ਹੈ, ਕਿਉਂਕਿ ਪੰਜਾਬ ਸਰਕਾਰ ਦੇ ਅਦਾਰੇ ਚੋਂ, ਪੰਜਾਬ ਸਰਕਾਰ ਦੀ ਐਗਰੀਕਲਚਰ ਯੂਨੀਵਰਸਿਟੀ ਚੋਂ ਕਿਸਾਨਾਂ ਨੇ ਇਹ ਬੀਜ ਖਰੀਦਿਆ ਤੇ ਅੱਜ ਕਿਸਾਨ ਨੂੰ ਬਹੁਤ ਬੜਾ ਘਾਟਾ ਇਹਦੇ ਨਾਲ ਸਹਿਣਾ ਪੈ ਰਿਹਾ। ਸੋ ਇਸ ਕਰਕੇ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਔਰ ਕਿਸਾਨਾਂ ਨੂੰ ਆਪਣਾ ਹੱਕ ਵੀ ਮਿਲਣਾ ਚਾਹੀਦਾ।
ਅੱਜ ਤੱਕ ਜਦੋਂ ਤੁਸੀਂ ਇਸ ਗੱਲ ਦਾ ਦਾਅਵਾ ਕਰ ਰਹੇ ਹੋ ਕਿ ਜੀਰੀ ਦਾ ਜਿਹੜਾ ਝਾੜ ਘੱਟ ਨਿਕਲ ਰਿਹਾ, ਇਸ ਤੋਂ ਪਹਿਲਾਂ ਤੁਸੀਂ ਜਦੋਂ ਝਾੜ ਘੱਟ ਨਿਕਲਿਆ, ਕੋਈ ਤੁਸੀਂ ਪੰਜਾਬ ਸਰਕਾਰ ਦੇ ਖੇਤੀਬਾੜੀ ਵਿਭਾਗ ਨੂੰ ਇਸ ਗੱਲ ਦੀ ਕੋਈ ਕੰਪਲੇਂਟ ਲਿਖਤੀ ਤੌਰ ਤੇ ਪੇਸ਼ ਕੀਤੀ?
ਨਹੀਂ, ਹੁਣ ਦੇਖੋ, ਹੁਣ ਜਦੋਂ ਫਸਲ ਮੰਡੀਆਂ 'ਚ ਆਈ ਤਾਂ ਉਸ ਤੋਂ ਬਾਅਦ ਕਿਸਾਨਾਂ ਨੇ ਨਾਲ ਗੱਲਬਾਤ ਕੀਤੀ। ਮੈਂ ਤਾਂ ਆਪ ਖੁਦ ਕਿਸਾਨ ਹੈ, ਸਾਡੇ ਵੀ ਝਾੜ ਘੱਟ ਨਿਕਲ ਰਿਹਾ। ਸੋ ਇਸ ਕਰਕੇ ਮੈਂ ਆਪ ਪੀੜਤ ਹਾਂ ਇਸ ਗੱਲ ਤੋਂ। ਇਸ ਕਰਕੇ ਇਹ ਹੈ ਵੀ ਜਦੋਂ ਹੁਣ ਸਾਨੂੰ ਇਸ ਤੋਂ ਪਹਿਲੇ ਤਾਂ ਪਤਾ ਹੀ ਨਹੀਂ ਸੀਗਾ ਵੀ ਝਾੜ ਕਿੰਨਾ ਨਿਕਲੂ, ਕਿੱਦਾਂ ਹੋਊ, ਤੇ ਹੁਣ ਇਹ ਜਿਹੜੇ ਹਾਲਾਤ ਹੁਣ ਸਾਹਮਣੇ ਆਏ ਤੇ ਹੁਣ ਉਹ ਲਿਖਤੀ ਤੌਰ ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਭੇਜਾਂਗੇ।
ਕਿੰਨਾ ਕੁ ਤੁਸੀਂ ਮੰਗ ਕਰਦੇ ਹੋ ਪ੍ਰਤੀ ਏਕੜ ਮੁਆਵਜ਼ੇ ਦੀ? ਕਿੰਨੀ ਕੁ ਤੁਸੀਂ ਮੰਗ ਕਰਦੇ ਆ ਵੀ ਕਿੰਨਾ ਪੰਜਾਬ ਸਰਕਾਰ ਨੂੰ ਪੀੜਤ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ ਪ੍ਰਤੀ
ਦੇਖੋ, ਮੈਂ ਤਾਂ 20 ਤੋਂ 25,000 ਰੁਪਏ ਦੀ ਮੰਗ ਕਰ ਰਿਹਾ ਕਿ ਪੰਜਾਬ ਸਰਕਾਰ ਪ੍ਰਤੀ ਏਕੜ ਦੇਵੇ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਧੰਨਵਾਦ।
ਇਹ ਜਿਹੜਾ ਦੇਖੋ ਬਹੁਤ ਗੰਭੀਰ ਮਸਲਾ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿਹਨੂੰ ਪੰਜਾਬ ਸਰਕਾਰ ਆਪਰੇਟ ਕਰਦੀ ਹੈ, ਉਸ ਦੇ ਵੱਲੋਂ ਕਿਸਾਨਾਂ ਨੂੰ ਘਟੀਆ ਕੁਆਲਿਟੀ ਦੇ ਬੀਜ ਮੁਹੱਈਆ ਕਰਵਾ ਕੇ ਅੱਜ ਠੀਕ ਕਿਹਾ ਜਿਵੇਂ ਬੋਲ ਰਹੇ ਨੇ ਸੋਹਾਣਾ ਸਾਹਿਬ ਕਿ ਉਹਨਾਂ ਦੇ ਜਿਹੜੇ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਏ ਗਏ ਬੀਜ ਦੇ ਕਾਰਨ, ਘਟੀਆ ਕੁਆਲਿਟੀ ਦੇ ਬੀਜ ਕਾਰਨ ਜਿਹੜਾ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਔਰ ਉਹਨਾਂ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਕਿ ਪੰਜਾਬ ਸਰਕਾਰ ਪ੍ਰਤੀ ਏਕੜ ਦੇ ਹਿਸਾਬ ਨਾਲ 25,000 ਰੁਪਈਆ ਕਿਸਾਨ ਨੂੰ ਦੇਵੇ, ਕਿਉਂਕਿ ਇਹਨਾਂ ਨਾਲ ਬਹੁਤ ਵੱਡਾ ਇਸ ਘਟੀਆ ਬੀਜ ਦੇ ਕਾਰਨ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਬਹੁਤ ਬਹੁਤ ਮਿਹਰਬਾਨੀ ਜੀ, thank you.